ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਨਿਜ਼ਾਮਦੀਨ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮਖੂ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਨਿਜ਼ਾਮਦੀਨ ਵਾਲਾ। ਮਖੂ ਤੋਂ ਤਿੰਨ ਕਿਲੋਮੀਟਰ ਦੋਸਤੋ ਜਦੋਂ ਨੈਸ਼ਨਲ ਹਾਈਵੇ ਅੰਮ੍ਰਿਤਸਰ ਵੱਲ ਨੂੰ ਜਾਂਦੇ ਆ ਤੇ ਬੰਗਾਲੀ ਵਾਲੇ ਪੁਲ ਤੋਂ ਪਹਿਲਾ ਪਿੰਡ ਆ, ਜਦੋਂ ਆਪਾਂ ਬੰਗਾਲੀ ਵਾਲੇ ਪੁਲ ਤੋਂ ਮੱਲਾਂ ਵਾਲੇ ਨੂੰ ਜਾਂਦੇ ਆ, ਨਿਜ਼ਾਮਦੀਨ ਵਾਲਾ, ਤੇ ਸਰਦਾਰ ਜਸਵੀਰ ਸਿੰਘ ਉਹਨਾਂ ਦੇ ਘਰ ਦੋਸਤੋ ਅੱਜ ਆਪਣੀ ਵਿਜ਼ਿਟ ਆ। ਇੱਕ ਮੱਝ ਦਿਖਾਵਾਂਗੇ ਤੁਹਾਨੂੰ, ਬਹੁਤ ਖੂਬਸੂਰਤ ਮੁਰ੍ਹਾ ਬਰੀਡ ਦੇ ਵਿੱਚ ਦੋਸਤੋ ਇਹ ਮੱਝ ਆ, ਭੋਡੀ ਆ, ਬਿਨਾਂ ਸਿੰਗਾਂ ਤੋਂ ਆ। ਤੇ ਕਿੰਨਵਾਂ ਸੂਆ ਦੋਸਤੋ ਇਹ ਸੂਣ ਵਾਲੀ ਆ ਤੇ ਪਿਛਲੇ ਸੂਬਿਆਂ ਦੇ ਵਿੱਚ ਕਿੰਨਾ ਮਿਲਕ ਚਵਾਇਆ ਇਸ ਮੱਝ ਨੇ, ਉਹ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਤੇ ਨਾਲ ਦੀ ਨਾਲ ਹੀ ਇੱਕ ਲਾਰਜ ਫਾਰਮ ਵਹਿੜਾਂ ਗਾਵਾਂ ਦਾ ਵੀਰ ਹੋਣਾ ਦਾ, ਉਹ ਵੀ ਤੁਸੀਂ ਸਾਹਮਣੇ ਦੇਖ ਲਓ, ਠੀਕ ਆ ਜੀ। ਬਹੁਤ ਚੰਗੀਆਂ ਜਿਹੜੀਆਂ ਕੁਆਲਿਟੀ ਦੀਆਂ ਵਹਿੜਾਂ ਵੀਰ ਹੋਣਾ ਰੱਖੀਆਂ ਨੇ, ਤਕਰੀਬਨ ਕੋਈ ਚੰਗੇ ਚੰਗੇ ਮਿਲਕ ਰਿਕਾਰਡ ਵਾਲੀਆਂ, ਸੈਕਸਡ ਇੰਪੋਰਟਡ ਸੀਮਨ ਦੇ ਜਿਹੜੇ ਦੋਸਤੋ ਬੱਚੇ ਵੀਰ ਹੋਣਾ ਦੇ ਕੋਲ। ਹੀਫਰ ਤੁਸੀਂ ਵੇਖੋਗੇ, ਨਾਲ ਦੀ ਨਾਲ ਹੀ ਬੱਚੀਆਂ ਜਿਹੜੀਆਂ ਪਲੂਨ ਆ, ਪਹਿਲਣਾ ਸੂਣ ਵਾਲੀਆਂ, ਉਹ ਵੀ ਅਵੇਲੇਬਲ ਆ। ਇੱਧਰ ਜਿਹੜੇ ਤੁਹਾਨੂੰ ਬੱਚੇ ਇੱਕ ਦਿਖਾਵਾਂਗੇ ਆਪਾਂ, ਹੀਫਰ ਦਿਖਾ ਦੇਵਾਂਗੇ, ਠੀਕ ਆ ਜੀ। ਇਹ ਜਿਹੜੇ ਬਿਲਕੁਲ ਨਿਊ ਬੋਰਨ ਬੱਚੇ ਆ ਤੇ ਕਾਫੀ ਲਾਰਜ ਫਾਰਮ ਆ, ਠੀਕ ਆ ਜੀ। ਘੱਟੋ ਘੱਟ ਵੀ ਪੰਜਾਹ ਕੁ ਗਾਵਾਂ ਵਹਿੜਾਂ ਦਾ ਜਿਹੜਾ ਦੋਸਤੋ ਫਾਰਮ ਉਹ ਵੀ ਵੀਰ ਚਲਾ ਰਿਹਾ। ਬਹੁਤ ਵਧੀਆ ਚੰਗੀ ਕੁਆਲਿਟੀ ਦੇ ਪਸ਼ੂ ਅੱਜ ਇਹਨਾਂ ਦੇ ਫਾਰਮ ਤੇ ਅਵੇਲੇਬਲ ਨੇ। ਬਟ ਜਿਹੜੀ ਦੋਸਤੋ ਅੱਜ ਆਪਣੀ ਵੀਡੀਓ ਬਣਾਉਣ ਦਾ ਮਕਸਦ ਆ, ਉਹਦੇ ਵਿੱਚ ਇੱਕੋ ਇੱਕ ਆਪਾਂ ਤੁਹਾਨੂੰ ਜਿਹੜੀ ਇਹ ਮੱਝ ਦਿਖਾਵਾਂਗੇ, ਇਹ ਫੋਰ ਸੇਲ ਆ। ਸੋ ਕੋਈ ਵੀ ਖਰੀਦਦਾਰ ਵੀਰ ਖਰੀਦਣੀ ਚਾਹੁੰਦਾ ਤੇ ਤੁਸੀਂ ਖਾਸ ਤੌਰ ਤੇ ਇਸ ਮੱਝ ਬਾਰੇ ਗੱਲਬਾਤ ਕਰ ਸਕਦੇ ਜੇ। ਬਾਕੀ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ।
ਤੇ ਬਾਕੀ ਮੇਰਾ ਵੀਰ ਕੋਈ ਵੀ ਖਰੀਦਦਾਰ ਆ ਰਿਹਾ, ਆਪਣੀ ਬਿਲਕੁਲ ਟਿੱਪ ਕੇ ਤੁਸੀਂ ਤਸੱਲੀ ਕਰ ਲਿਓ ਕਿਉਂਕਿ ਮੱਝ ਗੱਭਣ। ਆਓ ਕਰਦੇ ਆ ਗੱਲਬਾਤ ਵੀਰ ਜਸਬੀਰ ਸਿੰਘ ਉਹਨਾਂ ਦੇ ਨਾਲ।
ਸਭ ਤੋਂ ਪਹਿਲਾਂ ਸਰਦਾਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇੱਕ ਤਾਂ ਭਾਜੀ ਆਪਣਾ ਨਾਮ ਕਰ ਦਈਏ ਸਾਂਝਾ ਆਪਣੇ ਭੈਣ ਭਰਾਵਾਂ ਨਾਲ।
ਆਪਣਾ ਨਾਮ ਜਸਬੀਰ ਸਿੰਘ।
ਠੀਕ ਹੈ ਜੀ। ਤੇ ਭਾਜੀ ਜਸਵੀਰ ਸਿੰਘ ਜੀ, ਇੱਕ ਵੱਡਾ ਲਾਰਜ ਫਾਰਮ ਆਪਣੇ ਕੋਲ, ਵਹਿੜਾਂ ਜ਼ਿਆਦੀਆਂ ਆਪਣੇ ਕੋਲ ਆ, ਵੀ ਕਿੰਨੇ ਕੁ ਪਸ਼ੂ ਆਪਣੇ ਕੋਲ ਅੱਜ ਅਵੇਲੇਬਲ ਆ ਜੀ?
ਆਪਣੇ ਕੋਲ ਸਾਰੇ ਪਸ਼ੂ ਤਾਂ ਗਾਈ ਵਹਿੜਾ ਵੂੜਾ ਪਾ ਕੇ ਪੰਜਾਹ ਪਸ਼ੂ ਹੈਗੇ ਆ।
ਠੀਕ ਹੈ ਜੀ। ਅਰੇ ਭਾਜੀ ਜਸਵੀਰ ਸਿੰਘ ਜੀ, ਵਹਿੜਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਸੀਮਨ ਦੀਆਂ ਆਪਣੇ ਕੋਲ ਅੱਜ ਜਿਹੜੀਆਂ ਹੈਗੀਆਂ, ਚੰਗੇ ਚੰਗੇ ਸੀਮਨ ਦੇ ਬੱਚੇ ਵੀ ਆਪਣੇ ਕੋਲ ਮੌਜੂਦ ਨੇ?
ਇਹ ਜਿਹੜੇ ਹੈਗੇ ਆ ਨਾ ਕਿ ਇਹਨਾਂ ਦਾ ਸਾਰਾ ਰਿਕਾਰਡ ਹੈ, ਆਪਣਾ ਬੱਚਾ ਬਾਹਰ ਗਿਆ ਹੈਗਾ ਇੰਗਲੈਂਡ ਘੁੰਮਣ, ਤੇ ਉਹਨੂੰ ਸਾਰੀ ਰਿਕਾਰਡ ਦਾ ਪਤਾ ਹੈਗਾ।
ਅੱਛਾ ਜੀ, ਮਤਲਬ ਜੋ ਨਿਗਰਾਨੀ ਉਹਦੇ ਅੰਡਰ ਹੀ ਆ ਜੀ।
ਹਾਂ ਆਹ ਨਿਗਰਾਨੀ ਉਹਦੇ ਹੇਠ ਹੀ ਆ, ਸਾਰੇ ਨੌਲੇਜ ਉਹਨੂੰ ਹੀ ਆ ਸੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ।
ਹਾਂਜੀ
ਅੱਛਾ ਭਾਜੀ, ਇੱਕ ਜਿਹੜੀ ਆਪਾਂ ਇਸ ਮੱਝ ਤੇ ਆ ਜਾਂਦੇ, ਜਿਹੜੀ ਆਪਾਂ ਇਹ ਮੱਝ ਸੇਲ ਕਰਦੇ ਪਏ ਆ, ਇਹ ਘਰੋਂ ਹੀ ਮੱਝ ਸੇਲ ਕਰਦੇ ਪਏ ਆ ਜਾਂ ਕੋਈ ਲਿਆ ਕੇ ਸੇਲ ਕਰ ਲੈਂਦੇ ਆ ਜੀ?
ਹਾਂਜੀ। ਹਾਂ ਨਹੀਂ, ਇੱਕ ਘਰ ਦੇ ਘਰ ਦੇ ਡੰਗਰ ਸਾਰੇ ਘਰ ਦੇ ਹੀ ਆ।
ਘਰ ਦੇ ਆਪਣੇ ਕੋਲ ਪਸ਼ੂ।
ਹਾਂ,
ਇਹ ਮੱਝ ਇਸ ਵਾਰ ਸੂਆ ਕਿੰਨਵਾਂ ਸੂਣ ਵਾਲੀ ਹੈ ਜੀ?
ਇਹ ਚੌਥੇ ਸੂਏ ਸੂਣੀ ਆ ਜੀ।
ਚੌਥਾ ਸੂਆ।
ਹੂੰ
ਤੇ ਸਮਾਂ ਕਿੰਨਾ ਕੁ ਬਾਕੀ ਹੈ ਜੀ ਇਹਦਾ ਜੀ?
ਇਹਨੇ ਚੌਵੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ ਇਹਦੇ।
ਠੀਕ ਹੈ ਜੀ। ਬਾਕੀ ਬਾਡੀ ਬੂਡੀ ਸਟਰਕਚਰ ਮੱਝ ਦਾ ਬਹੁਤ ਜ਼ਿਆਦਾ ਵੱਖਰਾ, ਫੁੱਲ ਵੱਡੇ ਹਾਈਟ ਕੱਦ ਵਾਲੀ ਹੈ। ਕੋਈ ਇਹਦਾ ਕੋਈ ਸੀਮਨ ਸੁਮਨ ਦਾ ਪਤਾ ਵੀ ਕਿਹੜੇ ਸੀਮਨ ਦੀ ਆਪ ਹੋਊਗੀ ਜੀ?
ਇਹ ਏ ਬੀ ਐਸ ਬੜੀ ਬਲੰਦੀ ਦੀ ਵੀ ਆ ਜੀ,
ਇਹ ਏ ਬੀ ਐਸ ਬਾਹੂਬਲੀ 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 ਦੀ।
ਆ ਬਾਹੁਬਲੀ ਦੀ। ਹਾਂਜੀ,
ਤਾਂ ਦੋਸਤੋ ਸਟਾਰਟਿੰਗ ਤੋਂ ਵੀਰ ਉਹਨਾਂ ਨੇ ਮੈਨੂੰ ਬਿਲਕੁਲ ਇੱਕ ਲਿਖ ਕੇ ਜਿਹੜੀ ਪਰਚੀ ਵੀ ਫੜਾਈ ਸੀ, ਉਹ ਉੱਪਰ ਜਿਹੜਾ ਪੂਰਾ ਸੀਮਨ ਦਾ ਵੀ ਵੇਰਵਾ ਦਿੱਤਾ ਹੋਇਆ ਇਸ ਮੱਝ ਦੇ। ਇਹ ਏ ਬੀ ਐਸ ਬਾਹੂਬਲੀ ਦੀ ਇਹ ਆਪ ਆ। ਮੱਝ ਦਾ ਤੁਸੀਂ ਸਟਰਕਚਰ ਇੱਕ ਦੇਖ ਕੇ ਚੈੱਕ ਕਰ ਲਓ ਵੀ ਫੁੱਲ ਹਾਈਟ ਲੈਂਥ, ਫੁੱਲ ਵੱਡੇ ਕੱਦ ਬੁੱਤ ਵਾਲੀ ਜਿਹੜੀ ਦੋਸਤੋ ਇਹ ਮੱਝ ਹੈ। ਤੇ ਇਹ ਸੂਆ ਕਿੰਨਵਾਂ ਦੱਸਿਆ ਜੀ?
ਚੌਥਾ ਜੀ।
ਚੌਥਾ ਸੂਆ।
ਹਾਂਜੀ
ਤੇ ਤਕਰੀਬਨ ਆਪਾਂ ਪਹਿਲਾ ਦੂਜਾ ਤੀਜਾ ਸੂਆ ਘਰੇ ਚਵਾਈ ਇਹਦੀ ਕੀਤੀ ਹੈ।
ਹਾਂ, ਅਸੀਂ ਇਹਦੇ ਥੱਲੋਂ ਸੋਲਾਂ ਕਿਲੋ ਦੁੱਧ ਚੋਇਆ ਜੀ।
ਕਿੰਨਾ ਕੁ ਦੁੱਧ ਦਿੱਤੀ ਦਿੰਦੀ ਰਹੀ ਹੈ ਜੀ? ਸੋਲਾਂ ਲੀਟਰ।
ਹੂੰ
ਲਓ ਦੋਸਤੋ ਸੋਲਾਂ ਕਿਲੋ ਦੁੱਧ ਜਿਹੜਾ ਕਪੈਸਿਟੀ ਜਿਹੜੀ ਹੈ ਦੋਸਤੋ, ਮਿਲਕ ਕਪੈਸਿਟੀ ਆ ਪਿਛਲੇ ਸੂਬਿਆਂ ਦੀ ਇਸ ਮੱਝ ਦੀ ਹੈਗੀ ਆ। ਸੋ ਹਾਈਟ ਲੈਂਥ ਬਹੁਤ ਜ਼ਿਆਦੀ ਹੈ ਮੱਝ ਦੀ, ਬਾਹੂਬਲੀ ਦੀ ਆਪ ਆ। ਤੇ ਇਹ ਜਿਹੜੀ ਅੱਗੇ ਗੱਭਣ ਭਾਜੀ, ਉਹ ਕਿਹੜੇ ਸੀਮਨ ਤੋਂ ਆ?
ਉਹ ਬੜੀ ਬਦਨੀ ਦਾ ਜੀ।
ਠੀਕ ਹੈ ਜੀ। ਉਹ ਦੋਸਤੋ ਬਲੀ ਬਦਨੀ ਦੇ ਸੀਮਨ ਤੋਂ ਜਿਹੜੀ ਇਹ ਅੱਗੇ ਗੱਭਣ ਆ। ਤੇ ਸੋਲਾਂ ਲੀਟਰ ਦੀ ਮਿਲਕਿੰਗ ਵਾਲੀ ਦੋਸਤੋ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਤੇ ਬਿਲਕੁਲ ਸਿਰੋਂ ਭੋਟੀ ਆ। ਹਾਈਟ ਲੈਂਥ ਸਟਰਕਚਰ ਜਿਹੜਾ ਤੁਸੀਂ ਇਹ ਵੇਖ ਕੇ ਚੈੱਕ ਕਰ ਲਓ, ਬਹੁਤ ਖੂਬਸੂਰਤ ਆ। ਥੋੜਾ ਜਿਹਾ ਬੈਕ ਸਾਈਡ ਤੋਂ ਹਿਲਾ ਕੇ ਇਧਰ ਨੂੰ ਕਰ ਦਈਏ ਜੀ, ਦਿਖਾ ਦਈਏ।
ਖੋਲਣੀ ਹੈ ਜੀ,
ਆ ਖੋਲ ਕੇ ਦਿਖਾ ਦਿਓ, ਕੋਈ ਗੱਲ ਨਹੀਂ, ਖੋਲ ਕੇ ਦਿਖਾ ਦਿਓ ਜੀ।
ਆ ਜਾ ਕਰ, ਆ ਜਾ।
ਆ ਕਰੋ ਚੈੱਕ ਜੀ। ਸੋ ਹਾਈਟ ਲੈਂਥ ਬਹੁਤ ਜ਼ਿਆਦੀ ਹੈ, ਠੀਕ ਹੈ ਜੀ, ਹਾਈਟ ਲੈਂਥ ਬਹੁਤ ਜ਼ਿਆਦੀ ਹੈ। ਨਾਲ ਦੀ ਨਾਲ ਇੱਕ ਚੰਗੇ ਮਿਲਕ ਵਾਲੀ ਦੋਸਤੋ ਮੱਝ ਕੋਈ ਵੀਰ ਰੱਖਣ ਦਾ ਸ਼ੌਕੀਨ ਹੋਇਆ ਤੇ ਜ਼ਰੂਰ ਤੁਸੀਂ ਸੰਪਰਕ ਕਰੋਗੇ। ਬਹੁਤ ਖੂਬਸੂਰਤ ਚੰਗਾ ਆਰਡਰ ਕਰਮਾਂ ਵਾਲੀ ਥੱਲੇ ਬਣਾ ਕੇ ਤਿਆਰ ਕਰੂਗੀ। ਅਜੇ ਤਕਰੀਬਨ ਕੋਈ ਸੱਤ ਕੁ ਦਿਨ ਬਾਕੀ ਆ ਇਹਦੇ ਸੂਣ ਦੇ ਵਿੱਚ, ਠੀਕ ਆ ਜੀ। ਸੋ ਚੌਵੀ ਨਵੰਬਰ ਨੂੰ ਦੱਸਣ ਮੁਤਾਬਕ ਆ ਵੀ ਚੌਵੀ ਨਵੰਬਰ ਨੂੰ ਦਿਨ ਪੂਰੇ ਆ, ਤੇ ਅੱਜ ਸਤਾਰਾਂ ਨਵੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਪਏ ਆ, ਠੀਕ ਆ ਜੀ। ਤੇ ਸੱਤ ਕੁ ਦਿਨ ਹਜੇ ਇਹਦੇ ਪਏ ਆ ਸੂਣ ਦੇ ਵਿੱਚ। ਬਹੁਤ ਸੋਹਣਾ ਪਿੱਠ ਪੂੜਾ, ਚੌੜੇ ਪਿੱਠ ਪੂੜੇ ਦੇ ਵਿੱਚ ਆ। ਤੇ ਕਰਮਾਂ ਵਾਲੀ ਦੋ ਮੱਝਾਂ ਜਿਹੜੀ, ਇੱਕ ਮੱਝ ਜਿਹੜੀ ਆਪਾਂ ਤੁਹਾਨੂੰ ਬਿਲਕੁਲ ਦਿਖਾ ਰਹੇ ਆ, ਠੀਕ ਆ ਜੀ। ਆਹ ਦੇਖੋ, ਬਾਕੀ ਭਾਜੀ ਲੈਕਟੇਸ਼ਨ ਦੇ ਵਿੱਚ ਲੰਬਾ ਟਾਈਮ ਹੀ ਮਿਲਦੀ ਆ।
ਹਾਂਜੀ, ਮਿਲਦੀ ਲੰਮਾ ਟਾਈਮ ਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਪਹਾੜੇ ਤੇ ਪੈ ਜਾਂਦੀ ਹੈ ਦੋ ਢਾਈ ਮਹੀਨਿਆਂ ਬਾਅਦ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਇਸ ਤੋਂ ਜਿਹੜੇ ਪਹਿਲੇ ਆਪਣੇ ਪਹਿਲੇ ਸੂਬਿਆਂ ਦੇ ਵਿੱਚ ਬੱਚੇ ਆਏ, ਉਹ ਵੀ ਆਪਣੇ ਕੋਲ ਹੈਗੇ ਆ ਜਾਂ ਨਹੀਂ?
ਹਾਂ, ਹੈਗੇ ਹੈਗੇ ਆ ਜੀ।
ਠੀਕ ਹੈ ਜੀ। ਕੱਟੀਆਂ ਕੁੱਟੀਆਂ ਪਾਈਆਂ ਨੇ ਪਹਿਲਾਂ ਵੀ ਇਹਨੇ?
ਹਾਂ, ਕੱਟ ਨਹੀਂ, ਇੱਕ ਕੱਟਾ ਦਿੱਤਾ ਸੀ, ਦੋ ਦੋ ਕੱਟੀਆਂ ਦਿੱਤੀਆਂ।
ਠੀਕ ਹੈ ਜੀ, ਠੀਕ। ਇਹਨੇ ਕੱਟੀਆਂ ਦਿੱਤੀਆਂ ਨੇ। ਤੇ ਹੋਰ ਭਾਜੀ ਜਸਬੀਰ ਸਿੰਘ ਜੀ ਕੋਈ ਗੱਲਬਾਤ?
ਗੱਲਬਾਤ ਇਸ ਤਰ੍ਹਾਂ ਹੈ ਜੀ, ਇਹਨੇ ਪਹਾੜੇ ਤੇ ਪੈ ਜਾਂਦੀ ਦੋ ਢਾਈਆਂ ਮਹੀਨਿਆਂ ਬਾਅਦ, ਤੇ ਜਿਹੜੀ ਕੱਟੀ ਹੋਈ, ਜੇ ਵੀਰ ਭਰਾ ਨੇ ਕੱਟੀ ਇਹਨੇ ਦੇਤੀ ਤੇ ਜੀ ਵੀ ਵੀਰ ਭਰਾ ਨੇ ਸਾਨੂੰ ਵਾਪਸ ਦੇਣੀ ਹੋਈ ਤੇ ਰੁਪਈਆ ਉਹਨੂੰ ਅਸੀਂ ਤੀਹ ਹਜ਼ਾਰ ਦੇ ਦਾਂਗੇ ਤੇ ਸਾਨੂੰ ਵਾਪਸ ਕਰ ਦੇਵੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਲਓ ਦੋਸਤੋ, ਬਲੀ ਬੱਧਨੀ ਦੇ ਸੀਮਨ ਤੋਂ ਜਿਹੜੀ ਇਹ ਗੱਭਣ ਆ, ਤੇ ਵੀਰ ਜਸਵੀਰ ਸਿੰਘ ਉਹਨਾਂ ਦਾ ਕਹਿਣਾ ਵੀ ਤਕਰੀਬਨ ਜੇਕਰ ਕੋਈ ਕੱਟੀ ਭਰਾ ਬਿਲਕੁਲ ਕੱਟੀ ਮੱਝ ਦੇ ਦਿੰਦੀ ਆ ਤੇ ਅਸੀਂ ਕੱਟੀ ਜਿਹੜੀ ਆ ਤੀਹ ਹਜ਼ਾਰ ਦੇ ਵਿੱਚ ਵਾਪਸ ਲੈ ਲਾਂਗੇ ਉਸੇ ਵੀਰ ਤੋਂ ਜਿਹੜਾ ਕੋਈ ਖਰੀਦਦਾਰ ਇਹਨੂੰ ਖਰੀਦ ਕੇ ਲੈ ਕੇ ਜਾਊਗਾ। ਉਹ ਮੇਰੇ ਭਰਾ ਦੀ ਅੱਗੇ ਕਿਸੇ ਦੀ ਆਪਣੀ ਵਿਸ਼ ਆ, ਠੀਕ ਹੈ ਜੀ, ਕਿਉਂਕਿ ਦੋ ਢਾਈ ਮਹੀਨਿਆਂ ਬਾਅਦ ਜਿਹੜੀ ਇਹ ਪਹਾੜੇ ਤੇ ਆ ਜਾਂਦੀ ਆ, ਠੀਕ ਹੈ ਜੀ। ਇਹ ਤੁਸੀਂ ਗੱਲ ਧਿਆਨ ਦੇ ਵਿੱਚ ਰੱਖ ਲਿਓ।
ਹਾਂ
ਲਓ ਦੋਸਤੋ, ਇਸ ਵਾਰ ਜਿਹੜਾ ਚੌਥਾ ਸੂਆ ਇਹ ਮੱਝ ਸੂਗੀ, ਠੀਕ ਹੈ ਜੀ। ਬਾਕੀ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਕੁਝ ਥੋੜਾ ਜਿਹਾ ਲੱਗ ਗਿਓ, ਆਪਾਂ ਤੁਹਾਨੂੰ ਥਣ ਲੇਵੇ ਤੇ ਮਰਜੀ ਝਾਟ ਪਵਾ ਦਿੰਦੇ ਆ। ਆਹ ਕਰੋ ਚੈੱਕ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਪੰਜਾਂ ਸੱਤਾਂ ਦਿਨਾਂ ਤੱਕ ਹਵਾਨੇ ਲੇਵੇ ਦੀ ਤਾਂ ਤਿਆਰੀ ਚੰਗੀ ਖਾਸੀ ਕਰ ਲੈਂਦੀ ਹੋਊਗੀ ਨੇੜੇ ਜਾ ਕੇ।
ਹਾਂਜੀ,
ਠੀਕ ਹੈ। ਇੱਕ ਭਾਜੀ ਜਸਵੀਰ ਸਿੰਘ ਜੀ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ, ਨਾਲ ਦੀ ਨਾਲ ਉਸ ਤੋਂ ਪਹਿਲਾਂ ਇੱਕ ਰੇਟ ਇਹਦਾ ਦੱਸ ਦਈਏ ਵੀ ਮੁੱਲ ਕੀ ਇਹਦਾ ਕੀਤਾ ਜੀ, ਕੀ ਰਹੂਗਾ ਮੁੱਲ?
ਇਹ ਰੁਪਈਆ ਆਪਾਂ ਡੇਢ ਲੱਖ ਲੈਣਾ ਇਹਦਾ ਜੀ।
ਡੇਢ ਲੱਖ।
ਹਾਂਜੀ,
ਬਾਕੀ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ, ਜੋ ਕੋਈ ਭੈਣ ਭਰਾ ਆਉਂਦਾ ਥੋੜਾ ਬਹੁਤਾ ਉੱਪਰ ਹੇਠਾਂ।
ਚਲੋ ਉਹ ਤਾਂ ਉੱਨੀ ਇੱਕੀ ਹੋਈ ਜਾਂਦਾ ਮਾੜਾ ਮੋੜ ਜੀ।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਮੌਕੇ ਤੇ ਥੋੜਾ ਬਹੁਤਾ ਉੱਪਰ ਹੇਠਾਂ ਹੋ ਜਾਊਗਾ। ਡੇਢ ਲੱਖ ਇਸ ਮੱਝ ਦੀ ਕੀਮਤ ਆ, ਡਿਮਾਂਡ ਆ, ਤੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੋ ਕੋਈ ਵੀਰ ਚੰਗਾ ਪਸ਼ੂ ਤੁਹਾਨੂੰ ਖਰੀਦਣ ਦੀ ਭਾਲ ਦੇ ਵਿੱਚ ਹੈ ਤੇ ਤੁਸੀਂ ਹੱਥ ਪਾ ਸਕਦੇ ਜੇ। ਚੰਗੇ ਪੈਸੇ ਪੈਸੇ ਖਰਚ ਕਰਨੇ ਕਿਸੇ ਭਰਾ ਨੇ ਤੇ ਚੰਗਾ ਪਸ਼ੂ ਤੁਹਾਨੂੰ ਤੁਸੀਂ ਲੱਭ ਰਹੇ ਜੇ ਤੇ ਜ਼ਰੂਰ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ। ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ ਜੀ।
ਪਚਾਨਵੇਂ ਨੌ ਸੌ ਤੇਈ ਉਨਾਨਵੇਂ ਸੱਤ ਸੌ ਵੀਹ।
ਠੀਕ ਆ ਜੀ, ਠੀਕ ਆ। ਤਾਂ ਤੁਸੀਂ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਕਾਲ ਕਰੋ ਤੇ ਪਿੰਡ ਵਿਜ਼ਿਟ ਕਰੋ, ਆਪਣੀ ਤਸੱਲੀ ਕਰੋ, ਠੀਕ ਆ ਜੀ। ਟਿੱਪ ਤਪਾ ਕੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।